ਇਸ ਸੰਸਾਰ ਵਿੱਚ ਹਰ ਬੰਦਾ ਜਿਹੜਾ ਹੈ, ਉਹਨੂੰ ਕਿਸੇ ਦੂਜੇ ਦੀ ਲੋੜ ਜ਼ਰੂਰ ਹੈ, ਇਹ 'ਚ ਕੋਈ ਸ਼ੱਕ ਨਹੀਂ। ਇਨਸਾਨ ਦੀ ਮੈਂ ਗੱਲ ਕਰ ਰਿਹਾ, ਦੂਜੇ ਜੀਵਾਂ ਦੀ ਨਹੀਂ। ਹਰ ਬੰਦਾ ਜਿਹੜਾ ਉਹ ਦੂਸਰੇ ਦੇ ਉੱਤੇ ਆਸ ਰੱਖ ਕੇ ਬੈਠਾ ਹੈ। ਜੇ ਰਾਜਾ ਸ਼ਕਤੀਸ਼ਾਲੀ ਬਲਵਾਨ ਹੈ ਤੇ ਉਹਨੂੰ ਵੀ ਤਾਂ ਪਰਜਾ ਦੀ ਆਸ ਹੈ, ਭਾਵੇਂ ਉਹ ਡੈਮੋਕ੍ਰੇਸੀ ਹੋਵੇ, ਲੋਕਤੰਤਰ ਹੋਵੇ ਤੇ ਭਾਵੇਂ ਪੁਸ਼ਤੈਨੀ ਰਾਜ ਹੋਵੇ, ਡਿਕਟੇਟਰਸ਼ਿਪ ਹੋਵੇ, ਪਰਜਾ ਨੂੰ ਲੋੜ ਹੈ ਰਾਜੇ ਦੀ। ਆ ਡੈਮੋਕ੍ਰੇਸੀ ਵਿੱਚ ਵੀ, ਲੋਕਤੰਤਰ ਵਿੱਚ ਵੀ ਤਾਂ ਪਰਜਾ ਦੀ ਲੋੜ ਹੈ। ਮੈਂ ਬੇਨਤੀ ਕਰਾਂ, ਕਿਹੜਾ ਬੰਦਾ ਜਿਹਨੂੰ ਪਰਜਾ ਦੀ ਮੁਥਾਜੀ ਨਹੀਂ? ਜੇ ਥੋੜ੍ਹਾ ਜਿਹਾ ਇਹਨੂੰ ਬਰੀਕੀ ਨਾਲ ਦੇਖੀਏ, ਰਾਜੇ ਨੂੰ ਪਰਜਾ ਦੀ ਲੋੜ ਹੈ ਤੇ ਪਰਜਾ ਨੂੰ ਵੀ ਆਪਣੇ ਮੁਲਕ ਨੂੰ ਚਲਾਉਣ ਲਈ ਰਾਜੇ ਦੀ ਲੋੜ ਹੈ। ਇੱਕ ਦੂਜੇ ਦੀ ਲੋੜ ਦੇ ਪੂਰਕ ਨੇ। ਅੱਜ ਅਸੀਂ ਦੇਖਦੇ ਹਾਂ, ਕੋਈ ਬੰਦਾ ਐਸਾ ਨਹੀਂ ਜ਼ਿੰਦਗੀ ਦੇ ਫੀਲਡ 'ਚ ਜਿਹਨੂੰ ਬੰਦੇ ਨੂੰ ਬੰਦਿਆਂ ਦੀ ਲੋੜ ਨਹੀਂ। ਜਿਵੇਂ ਮੰਨ ਲਓ ਇੱਕ ਨੇਤਾ ਹੈ, ਮੈਂ ਚਲੋ ਇਹ ਸਿੱਧੀ ਜਿਹੀ ਗੱਲ ਕਰ ਰਿਹਾ, ਉਹਨੂੰ ਵੀ ਤਾਂ ਕੱਲ੍ਹ ਇਹਨਾਂ ਲੋਕਾਂ ਦੀ ਲੋੜ ਹੈ ਵੋਟਾਂ ਦੀ। ਇੱਕ ਗਾਉਣ ਵਾਲਾ ਗਵੱਈਆ ਹੈ, ਉਹ ਵੀ ਤਾਂ ਆਪਣੇ ਦਾਅਵੇ ਨਾਲ ਛਾਤੀ ਠੋਕ ਕੇ ਕਹਿਣ ਲੱਗ ਪੈਂਦਾ, ਇੰਨੇ ਲੋਕ ਮੇਰੇ ਫੈਨ ਨੇ, ਇੰਨੇ ਲੋਕ ਮੈਨੂੰ ਸੁਣਦੇ ਆ। ਚਾਹੇ ਕੀਰਤਨ ਕਥਾ ਦਾ ਦਾਇਰਾ ਹੈ, ਇਸ ਵਿੱਚ ਵੀ ਇੱਕ ਹਉਮੈ ਪਨਪਦੀ ਪਈ ਹੈ ਕਿ ਇੰਨੇ ਲੋਕ ਮੇਰੇ ਪਿੱਛੇ ਆ। ਸੰਤ ਕਹੋ, ਮਹੰਤ ਕਹੋ, ਰਾਜਨੇਤਾ ਕਹੋ, ਲੀਡਰ ਕਹੋ, ਕੋਈ ਬੰਦਾ ਇਸ ਧਰਤੀ ਦੇ ਖਿੱਤੇ 'ਚ ਜਿਹੜਾ ਹੈ, ਉਹਨੂੰ ਆਪਣੇ ਕੰਮ ਦੇ ਵਿੱਚ ਕਿਸੇ ਦੂਜੇ ਬੰਦੇ ਦੀ ਜ਼ਰੂਰਤ ਜ਼ਰੂਰ ਹੈ। ਅਗਲੀ ਬੇਨਤੀ ਕਿ ਇਸ ਮੁਲਕ ਅੰਦਰ, ਖਾਸ ਕਰਕੇ ਭਾਰਤ ਵਿੱਚ, ਬਾਦਸ਼ਾਹ ਨੂੰ ਕਈ ਵਾਰੀ ਪਰਮਾਤਮਾ ਨਾਲ ਤੁਲਨਾ ਦੇ ਦਿੱਤੀ ਗਈ ਤੇ ਉਸ ਦੇ ਦਰ ਤੇ ਲੋਕ ਫਰਿਆਦੀ ਹੁੰਦੇ ਸਨ। ਤੇ ਜਦੋਂ ਅਸੀਂ ਪੁਰਾਤਨ ਹਿਸਟਰੀ ਨੂੰ ਪੜ੍ਹਦੇ ਹਾਂ ਤੇ ਕਈ ਵਾਰੀ ਚਿੱਠੀਆਂ ਵਿੱਚ ਇੱਥੋਂ ਤੱਕ ਲਿਖਿਆ ਮਿਲਦਾ, ਰਾਜੇ ਨੂੰ ਰਿਜ਼ਕ ਦਾਤਾ, ਪਰਜਾ ਪਾਲਕ, ਜਹਾਂ ਪਨਾਹ, ਹਰ ਦੋ ਆਲਮ ਸ਼ਾਹ ਤੱਕ ਸ਼ਬਦ ਵਰਤਦੇ। ਇਹ ਸਾਰੇ ਸ਼ਬਦ ਇੱਥੋਂ ਤੱਕ ਕਿ ਰਾਜਿਆਂ ਨੂੰ ਲੋਕ ਭਗਵਾਨ ਕਹਿਣ ਲੱਗ ਪਏ। ਇਹ ਭਗਵਾਨ ਹੈ, ਇਹਦਾ ਦਿੱਤਾ ਅਸੀਂ ਖਾਂਦੇ ਪਏ ਹਾਂ। ਤੇ ਲੋਕਾਂ ਦੀ ਸ਼ਬਦਾਵਲੀ ਵਿੱਚ ਇਹ ਪੈ ਗਿਆ ਕਿ ਪਰਜਾ ਪਾਲਕ, ਰਿਜ਼ਕ ਦਾਤਾ, ਅੰਨ ਦਾਤਾ, ਸ਼ਹਿਨਸ਼ਾਹ। ਪਰ ਗੁਰਮਤਿ ਨੇ ਇੱਕ ਜਿਹੜੀ ਸਾਨੂੰ ਵਿਲੱਖਣ ਚੀਜ਼ ਦਿੱਤੀ, ਗੁਰਮਤਿ ਨੇ ਸਭ ਤੋਂ ਪਹਿਲੀ ਗੱਲ ਇਹ ਕਹੀ ਕਿ ਜੋ ਕੁਝ ਭਾਗਾਂ 'ਚ ਰੱਬ ਨੇ ਲਿਖਿਆ ਹੈ, ਤੇਰੇ ਹੱਥ ਨਾਲ ਤੇ ਕੋਈ ਧੱਕੇ ਨਾਲ ਖੋਹ ਸਕਦਾ ਹੱਥ 'ਚ ਪਈ ਨੂੰ, ਪਰ ਮੱਥੇ ਦੀ ਕੋਈ ਨਹੀਂ ਖੋਹ ਸਕੇਗਾ। ਗੁਰਮਤਿ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਜਿਹੜਾ ਕਨਸੈਪਟ ਸੀ ਬਾਦਸ਼ਾਹ ਵਾਲਾ, ਰਿਜ਼ਕ ਦਾਤਾ, ਪਰਜਾ ਪਾਲਕ, ਜਿਹੜੇ ਲੋਕ ਸ਼ਬਦ ਵਰਤਦੇ ਸਨ, ਉੱਥੇ ਗੁਰੂ ਨੇ ਸਭ ਤੋਂ ਵੱਡੀ ਜਿਹੜੀ ਬਖਸ਼ਿਸ਼ ਕੀਤੀ, ਉਹਨਾਂ ਕਿਹਾ, ਇਸ ਸੰਸਾਰ ਵਿੱਚ ਰਿਜ਼ਕ ਦਾਤਾ, ਪਰਜਾ ਪਾਲਕ, ਅੰਨ ਦਾਤਾ, ਪਾਤਸ਼ਾਹ ਕੇਵਲ ਅਕਾਲ ਪੁਰਖ ਵਾਹਿਗੁਰੂ ਹੈ। ਨਾ ਪਰਮਾਤਮਾ ਦੇ ਤੁਲ ਕੋਈ ਸੁਲਤਾਨ ਹੈ, ਨਾ ਪਰਮਾਤਮਾ ਦੇ ਤੁਲ ਕੋਈ ਰਾਜਾ ਹੈ, ਨਾ ਪਰਮਾਤਮਾ ਦੇ ਤੁਲ ਕੋਈ ਦਾਤਾ ਹੈ। ਗੁਰਮਤਿ ਨੇ ਸਭ ਤੋਂ ਵੱਡੀ ਬਖਸ਼ਿਸ਼ ਇਹ ਕੀਤੀ। ਇਸੇ ਕਰਕੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇੱਥੇ ਹਜ਼ੂਰ ਜਦੋਂ ਮੰਗਣ ਦੀ ਗੱਲ ਕਰਦੇ ਆ, ਠੀਕ ਹੈ, ਸੰਗਤ ਵਿੱਚ ਮੰਗਣ ਦੀ ਗੱਲ ਕੀਤੀ, ਗੁਰੂ ਤੋਂ ਮੰਗਣ ਦੀ ਗੱਲ ਕੀਤੀ, ਪਰ ਇਹਨਾਂ ਦੋਨਾਂ ਦਾ ਅੰਦਰੂਨੀ ਭਾਵ ਹੈ ਕਿ ਸਾਡੀ ਝੋਲੀ ਕੇਵਲ ਅਕਾਲ ਪੁਰਖ ਅੱਗੇ ਹੀ ਅੱਡੀ ਜਾਂਦੀ ਹੈ। ਰੱਬ ਤੋਂ ਬਿਨਾਂ ਕੋਈ ਬੰਦਾ ਦਾਤਾ ਬਣ ਕੇ ਕਿਸੇ ਨੂੰ ਦਾਤ ਨਹੀਂ ਦੇ ਸਕਦਾ। ਜਿਹੜਾ ਦੇ ਰਿਹਾ, ਉਹ ਵੀ ਕਿਸੇ ਤੋਂ ਮੰਗ ਰਿਹਾ ਹੈ, ਉਹ ਸੁਤੰਤਰ ਨਹੀਂ। ਮੈਨੂੰ ਯਾਦ ਹੈ, ਇੱਕ ਵਾਰੀ ਇਹ ਪੜ੍ਹਿਆ ਸੀ ਮੈਂ ਇੱਕ ਪੁਸਤਕ 'ਚ ਕਿ ਕਿਸੇ ਫਕੀਰ ਦੇ ਕੋਲ ਪਿੰਡ ਦੇ ਲੋਕ ਇਕੱਠੇ ਹੋ ਕੇ ਗਏ ਸਮਝਣ ਵਾਸਤੇ। ਉਹਨਾਂ ਕਿਹਾ ਵੀ ਤੇਰੀ ਬਾਦਸ਼ਾਹ ਬਹੁਤ ਮੰਨਦਾ ਹੈ, ਤੇਰਾ ਸਨਮਾਨ ਬਹੁਤ ਕਰਦਾ ਹੈ, ਸਤਿਕਾਰ ਬਹੁਤ ਕਰਦਾ ਹੈ, ਸਾਡਾ ਇਹ ਕੰਮ ਹੈ, ਤੂੰ ਸਾਡੇ ਨਾਲ ਚੱਲ, ਤੂੰ ਸਾਡੀ ਸਿਫਾਰਿਸ਼ ਕਰ, ਹੋ ਸਕਦਾ ਹੈ ਕਿ ਤੇਰੀ ਮੰਨ ਲੈ, ਤੇਰੀ ਗੱਲ ਉਹਨੇ ਮੋੜਨੀ ਨਹੀਂ। ਉਹ ਫਕੀਰ ਕਹਿੰਦਾ, ਮੈਂ ਕਦੀ ਇਸ ਤਰ੍ਹਾਂ ਕਿਸੇ ਦੇ ਬਾਦਸ਼ਾਹ ਦੇ ਬੂਹੇ ਤੇ ਨਹੀਂ ਗਿਆ ਮੰਗਣ ਵਾਸਤੇ। ਵੇਖੋ, ਮੇਲ ਮਿਲਾਪ ਹੋਣਾ ਹੋਰ ਚੀਜ਼ ਹੈ, ਪਰ ਲਾਲਚ ਤੋਂ ਬਿਨਾਂ ਸੰਸਾਰ 'ਚ ਵਿਚਰਨੇ, ਇੰਨੇ ਲੋਕ ਮਿਲਦੇ ਆ, ਪਰ ਅੰਦਰ ਦੀ ਬਿਰਤੀ ਇਹ ਨਾ ਹੋਵੇ ਕਿ ਜੇ ਕੋਈ ਮੈਨੂੰ ਮਿਲਿਆ ਤੇ ਮੈਂ ਤਰਲੇ ਮਾਰ ਕੇ ਇਹਦੇ ਤੋਂ ਕੁਝ ਲੈਣਾ। ਉਹਨੇ ਕਿਹਾ, ਮੇਰੀ ਗੱਲ ਮੈਨੂੰ ਮਿਲਦਾ ਹੈ ਰਾਜਾ, ਪਰ ਜੇ ਤੁਸੀਂ ਕਹਿੰਦੇ ਹੋ ਮੈਂ ਚਲਾ ਜਾਣਾ, ਪਰ ਮੇਰੀ ਰੂਹ ਨਹੀਂ ਮੰਨਦੀ। ਕਹਿੰਦੇ, ਨਹੀਂ, ਤੇਰੀ ਗੱਲ ਸਵੀਕਾਰ ਕਰ ਲੈਣੀ। ਜਦੋਂ ਗਿਆ ਤੇ ਕਹਿੰਦੇ ਨੇ ਕਿ ਬਾਦਸ਼ਾਹ ਜਿਹੜਾ ਸੀ, ਰਾਜਾ ਜਿਹੜਾ ਸੀ, ਉਹ ਇਕੱਲਾ ਕਿਲੇ ਵਿੱਚ ਦੁਆ ਕਰ ਰਿਹਾ ਤੇ ਉਸ ਦੁਆ ਦੇ ਵਿੱਚ ਉਹ ਕਹਿ ਰਿਹਾ ਸੀ, ਯਾ ਰੱਬ, ਯਾ ਖੁਦਾ, ਮੇਰੇ ਰਾਜ ਦੀਆਂ ਹੱਦਾਂ ਸਰਹੱਦਾਂ ਵਧ ਜਾਣ, ਮੇਰੇ ਖਜ਼ਾਨਾ ਭਰਪੂਰ ਹੋ ਜਾਏ, ਮੇਰੀਆਂ ਫੌਜਾਂ ਵਿੱਚ ਵਾਧਾ ਹੋਵੇ। ਉਹ ਫਕੀਰ ਪਿੱਛੇ ਖਲੋ ਕੇ ਸੁਣ ਰਿਹਾ ਸੀ, ਮਨ ਉਹਦਾ ਪਹਿਲਾਂ ਨਹੀਂ ਸੀ ਮੰਨਦਾ। ਉਹ ਇੱਕੋ ਦਮ ਜਲਦੀ ਨਾਲ ਵਾਪਸ ਆ ਗਿਆ। ਲੋਕਾਂ ਪੁੱਛਿਆ, ਜੀ ਕਿਉਂ? ਕਹਿੰਦਾ, ਮੇਰੀ ਰੂਹ ਤਾਂ ਅੱਗੇ ਵੀ ਨਹੀਂ ਸੀ ਮੰਨਦੀ, ਪਰ ਅੱਜ ਮੈਨੂੰ ਹੋਰ ਯਕੀਨ ਪੱਕਾ ਹੋ ਗਿਆ, ਜਿਹਦੇ ਕੋਲ ਆਪਾਂ ਮੰਗਣ ਆਏ ਖੁਦ ਮੰਗਤਾ ਹੈ, ਇਹ ਕਿਸੇ ਤੋਂ ਮੰਗਦਾ ਪਿਆ ਹੈ, ਤੇ ਇਹਦੇ ਤੋਂ ਕਿਉਂ ਮੰਗਣਾ? ਜੇ ਸਿਫਾਰਿਸ਼ ਹੀ ਕਰਨੀ ਹੈ, ਆਓ ਮੈਂ ਉਸ ਰੱਬ ਅੱਗੇ ਕਰਨਾ ਵਾ ਜਿਹਦੇ ਦਰ ਤੇ ਇਹ ਰਾਜਾ ਵੀ ਮੰਗਤਾ ਬਣ ਕੇ ਬੈਠਾ ਹੈ। ਗੁਰਮਤਿ ਨੇ, ਮੈਂ ਹੁਣ ਬਾਣੀ ਚੋਂ ਅੱਗੇ ਅਰਜ਼ ਕਰਨੀ, ਗੁਰਮਤਿ ਨੇ ਦਾਤਾ ਕੇਵਲ ਪਾਰਬ੍ਰਹਮ ਪਰਮੇਸ਼ਵਰ ਨੂੰ ਮੰਨਿਆ ਕਿ ਰਿਜ਼ਕ ਦੇਣ ਵਾਲਾ। ਅੱਜ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਚੋਂ ਕੁਝ ਬੇਨਤੀਆਂ ਆਪ ਨੂੰ ਕਰਨੀਆਂ ਨੇ।
ਸਭ ਤੋਂ ਪਹਿਲਾਂ ਕਿ ਜਗਤ ਮੰਗਤਾ ਹੈ, ਫਰਕ ਇੰਨਾ ਹੈ, ਕੋਈ ਝੌਂਪੜੀ 'ਚ ਬੈਠਾ ਮੰਗ ਰਿਹਾ ਹੈ, ਕੋਈ 100 ਗਜ ਦੇ ਮਕਾਨ 'ਚ ਮੰਗ ਰਿਹਾ ਹੈ, ਕੋਈ 200 ਗਜ ਦੇ ਮਕਾਨ 'ਚ ਮੰਗ ਰਿਹਾ ਹੈ, ਕੋਈ ਸੱਚ ਇਹ ਵੇ ਕਿ ਵੱਡੇ ਵੱਡੇ ਫਾਰਮ ਹਾਊਸ 'ਚ ਬੈਠਾ ਮੰਗ ਰਿਹਾ ਹੈ। ਇੱਥੇ ਕੋਈ ਰੁਪਈਆ ਇੱਕ ਮੰਗਦਾ ਹੈ ਤੇ ਕੋਈ 1 ਅਰਬ ਮੰਗਦਾ ਹੈ। ਯਾਦ ਰੱਖਿਓ, ਭਾਵੇਂ ਕੋਈ ਇੱਕ ਮੰਗੇ ਤੇ ਭਾਵੇਂ ਅਰਬ ਮੰਗੇ, ਪਰ ਮੰਗਣ ਵਾਲੀ ਬਿਰਤੀ ਵਿੱਚ ਦੋਨੋਂ ਹੀ ਮੰਗਤੇ ਨੇ। ਪਰ ਸੋਚ ਆਪੋ ਆਪਣੀ, ਉਹ ਇੰਨੇ ਕੁ ਮੰਗ ਰਿਹਾ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਬਾਣੀ 'ਚ ਕਿਹਾ, ਸਾਰਾ ਸੰਸਾਰ ਮੰਗਤਾ ਹੈ, ਦਾਤਾ ਸਿਰਫ ਕੇਵਲ ਅਕਾਲ ਪੁਰਖ ਵਾਹਿਗੁਰੂ ਹੈ। ਮੈਂ ਥੋੜ੍ਹੀ ਜਿਹੀ ਹੋਰ ਇਹ ਬੇਨਤੀ ਕਰਾਂ, ਇਹੀ ਕਾਰਨ ਕਿ ਗੁਰਮਤਿ ਵਿੱਚ ਜਿਹੜਾ ਪਾਤਸ਼ਾਹੀ ਦਾ ਕਨਸੈਪਟ ਹੈ, ਇਸ ਵਿੱਚ ਕਿਸੇ ਰਾਜੇ ਨੂੰ, ਹਾਂ, ਕਿਤੇ ਕਿਤੇ ਸ਼ਬਦ ਪਾਤਸ਼ਾਹ ਆਏ ਨੇ, ਉਮਰਾਵ ਆਏ ਨੇ, ਪਰ ਰੂਹਾਨੀ ਤੌਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਸੇ ਵੀ ਰਾਜੇ ਨੂੰ ਪਾਤਸ਼ਾਹ ਸ਼ਬਦ ਰੱਬ ਦੇ ਤੁਲ ਨਹੀਂ ਵਰਤਿਆ। ਉਹਨਾਂ ਨੇ ਕਿਹਾ, ਸਾਡਾ ਰਾਜਾ। ਦੇਖੋ, ਕਬੀਰ ਸਾਹਿਬ ਜੈਸਾ ਮਹਾਂਪੁਰਖ ਬਨਾਰਸ ਦੀ ਧਰਤੀ ਤੇ ਰਹਿੰਦੇ ਨੇ ਤੇ ਜਿੱਥੇ ਗੜ੍ਹ ਹੈ ਬ੍ਰਾਹਮਣਾਂ ਦਾ, ਵਿਦਵਾਨਾਂ ਦਾ, ਸਭ ਤੋਂ ਜ਼ਿਆਦਾ ਵਿਰੋਧ ਵੀ ਉਸ ਦਾ ਹੈ। ਉਹਨਾਂ ਦਾ ਇੱਕ ਬਚਨ ਹੈ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਲਿਆਕਤ ਦਾ। ਜਦੋਂ ਉਹਨਾਂ ਕਿਹਾ ਵੀ ਇਹ ਜੁਲਾਹਾਂ ਦਾ ਮੁੰਡਾ ਹੈ, ਇਹ ਆਪਣੇ ਕੋਲੋਂ ਗੀਤ ਲਿਖ ਲਿਖ ਕੇ ਬੋਲੀ ਜਾ ਰਿਹਾ ਹੈ, ਤੇ ਉਸ ਵਕਤ ਕਬੀਰ ਸਾਹਿਬ ਜੀ ਨੇ ਇੱਕ ਬਚਨ ਕਿਹਾ, ਕਹਿਣ ਲੱਗੇ, ਗੱਲ ਸੁਣੋ ਮੇਰੀ, ਤੁਹਾਡੀ ਤਰ੍ਹਾਂ ਮੈਂ ਚੁੰਝ ਚਰਚਾ ਨਹੀਂ ਕਰ ਸਕਦਾ, ਕਰਾਂਗਾ ਵੀ ਨਾ। ਤੇ ਉਹਨਾਂ ਨੇ ਆਪਣੀ ਰਚਨਾ 'ਚ ਇੱਕ ਬਚਨ ਕਿਹਾ, ਯਾਦ ਰੱਖਿਓ, ਉਹ ਬਾਦਸ਼ਾਹ ਤੋਂ ਨਹੀਂ ਡਰੇ, ਰਾਜਿਆਂ ਤੋਂ ਨਹੀਂ ਡਰੇ, ਉਹਨਾਂ ਨੂੰ ਗੰਗਾ ਦੇ ਵਿੱਚ ਸੱਟਿਆ ਗਿਆ। ਮੈਨੂੰ ਖੇਦ ਹੈ ਅੱਜ ਦੇ ਵਿਦਵਾਨ ਉਸ ਹੱਡ ਬੀਤੀ ਘਟਨਾ ਕਬੀਰ ਦੀ ਦੇ ਅਰਥ ਵੀ ਅਨਰਥ ਕਰੀ ਜਾ ਰਹੇ, ਕਿਉਂਕਿ ਉਹਨਾਂ ਨੂੰ ਜਿੱਥੇ ਰੱਬ ਦੀ ਅਜ਼ਮਤ ਦੀ ਝਲਕ ਪੈਂਦੀ ਹੈ, ਉਹ ਪ੍ਰੋਬਲਮ ਹੋ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਰੱਬ ਜਿਹੜਾ ਹੈ ਖੇਡ ਨਹੀਂ ਵਰਤਾ ਸਕਦਾ। ਮੈਂ ਉਹਨਾਂ ਦਾ ਕਿਹਾ ਹੈ। ਕਬੀਰ ਸਾਹਿਬ ਜੀ ਨੂੰ ਉਹਨਾਂ ਨੇ ਕਿਹਾ, ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਕਬੀਰ ਸਾਹਿਬ ਦਾ ਪਰਿਵਾਰ ਵਿੱਚ ਵਿਰੋਧ ਹੋਇਆ, ਜਿਸ ਵਿੱਚ ਉਹਨਾਂ ਬਾਣੀ 'ਚ ਕਿਹਾ, ਸੁਨੋ ਜਠਾਨੀ ਸੁਨੋ ਦਰਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਅਨ ਖੋਏ, ਮੁੰਡੀਆ ਕਿਉ ਨਾ ਮੋਇਓ। ਮੁਸ ਮੁਸ ਰੋਵੈ ਕਬੀਰ ਕੀ ਮਾਈ। ਬ੍ਰਾਹਮਣ ਨੇ ਵਿਰੋਧ ਕੀਤਾ, ਇੱਥੋਂ ਤੱਕ ਉਹਨਾਂ ਦੀ ਬਾਣੀ 'ਚ ਕਾਜ਼ੀ ਨੇ ਵਿਰੋਧ ਕੀਤਾ। ਉਹ ਨਹੀਂ ਡਰਦੇ, ਨਾ ਉਹ ਬਾਦਸ਼ਾਹ ਤੋਂ ਡਰੇ, ਨਾ ਕਾਜ਼ੀ ਤੋਂ ਡਰੇ, ਨਾ ਬ੍ਰਾਹਮਣ ਤੋਂ ਡਰੇ, ਨਾ ਪਰਿਵਾਰ ਦੀ ਮੁਸ਼ਕਲ ਤੋਂ ਆਈ ਮੁਸੀਬਤ ਤੋਂ ਡਰੇ। ਮੈਂ ਪਾਠ ਕਰ ਰਿਹਾ ਸਾਂ ਉਹਨਾਂ ਦੀ ਬਾਣੀ ਦਾ, ਇੱਕ ਜਗ੍ਹਾ ਉਹਨਾਂ ਕਿਹਾ, ਪ੍ਰਮਾਤਮਾ, ਮੈਨੂੰ ਕਿਸੇ ਤੋਂ ਡਰ ਨਹੀਂ ਲੱਗਦਾ, ਪਰ ਰੱਬ ਦੀ ਭਗਤੀ ਤੋਂ ਹੀਣੇ ਅੰਦਰੋਂ ਸੁੱਕ ਚੁੱਕੇ ਨਾਸਤਕ ਬੰਦਿਆਂ ਤੋਂ ਮੈਨੂੰ ਬਹੁਤ ਡਰ ਲੱਗਦਾ ਹੈ। ਕਬੀਰ ਸਾਹਿਬ ਕਹਿੰਦੇ ਨੇ, ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਝ, ਤਿਨ ਤੇ ਸਦਾ ਡਰਾਨੇ ਰਹੀਐ। ਫਿਰ ਸੁਣਿਓ, ਤਿਨ ਤੇ ਸਦਾ ਡਰਾਨੇ ਰਹੀਐ। ਮੈਂ ਉਹਨਾਂ ਦਾ ਇੱਕ ਬਚਨ ਆਪ ਨਾਲ ਸਾਂਝਾ ਕਰਨ ਲੱਗਾ।
ਕਬੀਰ ਸਾਹਿਬ ਨਾਲ ਚਰਚਾ ਹੋ ਰਹੀ ਗਿਆਨ ਦੀ ਕਿ ਦੇਖੋ ਜੀ, ਸਾਡਾ ਆਹ ਗਿਆਨ। ਕਬੀਰ ਸਾਹਿਬ ਨੇ ਜਿਹੜਾ ਉੱਤਰ ਦਿੱਤਾ, ਪਹਿਲੀ ਗੱਲ ਉਹਨਾਂ ਨੇ ਆਪਣੀ ਜ਼ਬਾਨ ਤੋਂ ਕਿਹਾ ਵੀ ਮੈਂ ਰੱਬ ਤੋਂ ਬਿਨਾਂ ਕਿਸੇ ਰਾਜੇ ਨੂੰ ਨਹੀਂ ਸਵੀਕਾਰਦਾ। ਠੀਕ ਹੈ, ਮੈਂ ਇਸ ਸਿਸਟਮ 'ਚ ਜੀ ਰਿਹਾ, ਪਰ ਮੇਰੇ ਧੁਰ ਅੰਦਰ ਨੂੰ ਪੁੱਛੋ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਸਾਰੇ ਰਾਜੇ ਜਿਹੜੇ ਨੇ, 4 ਦਿਨ ਦੀ ਖੇਡ ਹੈ। ਇਹ ਆਪ ਖੁਦ ਮੰਗਤੇ ਨੇ। ਤੇ ਸੱਚੀ ਆਪ ਯਾਦ ਰੱਖਿਓ, ਜਿੰਨੇ ਆਪ ਸੁਣਦੇ ਪਏ ਹੋ, ਜਿਨ੍ਹਾਂ ਨੂੰ ਮੰਤਰੀ, ਸੰਤਰੀ, ਵਜ਼ੀਰ ਜੋ ਵੀ ਕਹਿੰਦੇ ਹੋ, ਇਸ ਮੁਲਕ ਦੇ ਸਿਸਟਮ 'ਚ ਇਹਨਾਂ ਤੋਂ ਵੱਡਾ ਮੰਗਤਾ ਕੋਈ ਨਹੀਂ। ਇਹ ਤਾਂ ਰੇਹੜੀ ਲਾਉਣ ਵਾਲੇ ਬੰਦੇ ਨੂੰ ਨਹੀਂ ਬਖਸ਼ਦੇ ਪਏ। ਇਹਨਾਂ ਦੇ ਅੰਦਰ ਉਹ ਭੁੱਖ ਜਿਹੜੀ ਉਹ ਮਰੀ ਥੋੜ੍ਹਾ ਹੈ। ਇਹ ਤਾਂ ਸਾਈਕਲਾਂ ਨਾਲ ਚੱਲਦਿਆਂ ਨੂੰ ਨਹੀਂ ਬਖਸ਼ਦੇ। ਕਬੀਰ ਸਾਹਿਬ ਕਹਿੰਦਾ, ਇਹਨਾਂ ਨੂੰ ਰਾਜੇ ਕਹਿੰਦੇ, ਇਹ ਭੁੱਖੇ ਨੇ, ਇਹ ਮੰਗਤੇ ਨੇ। ਉਹਨਾਂ ਕਿਹਾ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਅਗਲੀ ਗੱਲ ਉਹਨਾਂ ਕਹੀ ਜਿਹੜੀ ਗਿਆਨ ਦੀ, ਉਹ ਕਹਿੰਦੇ ਨੇ, ਤੂੰ ਬਾਹਮਣ ਮੈਂ ਕਾਸੀਕ ਜੁਲਹਾ। ਤੂੰ ਬ੍ਰਾਹਮਣ ਹੈ ਪਰ ਵਿਸ਼ੇ ਤੋਂ ਦੂਰ ਨਹੀਂ ਜਾਣਾ, ਇਹ ਜਗਤ ਭਿਖਾਰੀ ਫਿਰਤ ਹੈ। ਕਹਿੰਦੇ, ਤੂੰ ਬਾਹਮਣ ਮੈਂ ਕਾਸੀਕ ਜੁਲਹਾ, ਮੈਂ ਕਾਸ਼ੀ ਦਾ ਜੁਲਾਹਿਆਂ ਦਾ ਮੁੰਡਾ, ਬੂਝੋ ਮੋਰ ਗਿਆਨਾ। ਆ ਮੈਂ ਤੈਨੂੰ ਆਪਣੀ ਕਥਾ ਸੁਣਾਵਾਂ, ਆਪਣਾ ਗਿਆਨ ਸੁਣਾਵਾਂ ਕਿ ਤੁਮ ਤੋ ਜਾਚੇ ਭੂਪਤ ਰਾਜੇ, ਤੂੰ ਅਸਲ 'ਚ ਦੁਨਿਆਵੀ ਤੌਰ ਤੇ ਰਾਜਿਆਂ ਅੱਗੇ, ਭੂਪਤਾਂ ਅੱਗੇ ਝੋਲੀਆਂ ਅੱਡਣਾ ਏਂ। ਤੂੰ ਇੰਨਾ ਕੁਝ ਪੜ੍ਹ ਕੇ, ਇੰਨਾ ਕੁਝ ਵਿਚਾਰ ਕੇ, ਇੰਨੀ ਸਵਰਨ ਜਾਤੀ ਚ ਹੋ ਕੇ ਇਹਨਾਂ ਦੇ ਬੂਹਿਆਂ ਅੱਗੇ ਖਲੋ ਕੇ ਮੰਗਣਾ ਏਂ। ਮੈਂ ਰਹਿਣਾ ਕੱਚੀ ਕੁੱਲੀ ਵਿੱਚ ਆ, ਪਰ ਮੈਨੂੰ ਕਿਸੇ ਬਾਦਸ਼ਾਹ ਦੇ ਦਰ ਤੇ ਮੰਗਦਾ ਨਹੀਂ ਤੂੰ ਦੇਖੇਗਾ। ਇਹ ਹਉਮੈ ਚ ਨਹੀਂ ਕਹੇ, ਇਹ ਰੱਬ ਦੇ ਭਰੋਸੇ ਤੇ ਉਹਨਾਂ ਕਹੇ ਆ। ਕਬੀਰ ਸਾਹਿਬ ਦੇ ਬਚਨ ਨੇ, ਤੂੰ ਬਾਹਮਣ ਮੈਂ ਕਾਸੀਕ ਜੁਲਹਾ, ਬੂਝੋ ਮੋਰ ਗਿਆਨਾ, ਤੁਮ ਤੋ ਜਾਚੇ ਭੂਪਤ ਰਾਜੇ, ਖਰ ਸਿਉ ਮੋਰ ਧਿਆਨਾ। ਇਸੇ ਕਰਕੇ ਉਹਨਾਂ ਕਿਹਾ, ਕੋ ਹਰ ਸਮਾਨ ਨਹੀਂ ਰਾਜਾ। ਮੈਂ ਆਪ ਨੂੰ ਬੇਨਤੀ ਕਰਾਂ, ਗੁਰਮਤਿ ਨੇ ਸਭ ਤੋਂ ਪਹਿਲੀ ਗੱਲ ਕਹੀ ਵੀ ਦੇਣ ਵਾਲਾ ਬੰਦਿਓ ਰੱਬ ਜੇ, ਬੰਦਾ ਬੰਦੇ ਨੂੰ ਕੁਝ ਨਹੀਂ ਦੇ ਸਕਦਾ। ਇਸੇ ਕਰਕੇ ਆਪ ਜਦੋਂ ਜਪੁ ਜੀ ਦੀ ਬਾਣੀ ਪੜ੍ਹਦੇ ਹੋ, ਮੈਂ ਥੋੜ੍ਹੀਆਂ ਜਿਹੀਆਂ ਉਦਾਹਰਨਾਂ ਉਹਨਾਂ ਚੋਂ ਦੇ ਰਿਹਾ, ਤੇ ਮੈਂ ਰੋਜ਼ ਆਪ ਜੀ ਨੂੰ ਇੱਕ ਬੇਨਤੀ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦਾ ਪਾਠ ਹਰ ਸਿੱਖ ਕਰੇ, ਪਰ ਇਸ ਤਰ੍ਹਾਂ ਨਾ ਕਰਿਓ ਵੀ ਜਿਵੇਂ ਮੈਂ ਆਮ ਗ੍ਰੰਥ ਪੜ੍ਹ ਕੇ, ਕਿਤਾਬਾਂ ਪੜ੍ਹ ਕੇ, ਅਕੈਡਮਿਕ ਅਖਬਾਰਾਂ ਪੜ੍ਹ ਕੇ, ਰਸਾਲੇ ਪੜ੍ਹ ਕੇ ਮੈਂ ਦਿਮਾਗੀ ਨੌਲੇਜ ਲੈਣੀ। ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾਨਕ ਦਾ ਹਿਰਦਾ ਜਾਣ ਕੇ ਪੜ੍ਹਿਓ। ਇਸ ਬਾਣੀ ਨੂੰ ਗੁਰੂ ਦਾ ਰੂਪ ਜਾਣ ਕੇ ਪੜ੍ਹਾਂਗੇ ਤਾਂ ਟੱਚ ਕਰੇਗੀ ਅੰਦਰ। ਹਜ਼ੂਰ ਨੇ ਉੱਥੇ ਬਚਨ ਕਿਹਾ, ਕਹਿੰਦੇ ਨੇ, ਅਸੀਂ ਪੰਜਵੀਂ ਪੌੜੀ ਪੜ੍ਹਨੇ, ਇੱਕ ਬਚਨ ਆਉਂਦਾ ਹੈ ਜਿਹੜਾ ਕਿ ਜੇ ਹਉ ਜਾਣਾ ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਮੈਂ ਸਿਰਫ ਅੱਧੀ ਤੁਕ ਪਹਿਲਾਂ ਅਰਥ ਕਰ ਰਿਹਾ। ਜੇ ਹਉ ਜਾਣਾ, ਜੇ ਮੈਂ ਜਾਣ ਵੀ ਲਵਾਂ, ਆਖਾਂ ਨਾਹੀ, ਮੈਂ ਬੋਲ ਨਹੀਂ ਸਕਾਂਗਾ। ਕਹਿਣਾ ਕਥਨ ਨਾ ਜਾਈ, ਤੈਨੂੰ ਬੋਲਿਆ ਵੀ ਨਹੀਂ ਜਾ ਸਕਦਾ। ਤੇ ਅੱਗੇ ਮਹਾਰਾਜ ਕਹਿੰਦੇ ਆ, ਵਾਹਿਗੁਰੂ ਗੁਰਾ, ਇਹਦਾ ਪਾਠ ਗੁਰਾ ਨਹੀਂ, ਪਾਠ ਹੈ ਗੁਰਾ। ਗੁਰਾ ਦਾ ਅਰਥ ਹੈ ਗੁਰੂ ਜੀ, ਸਤਿਗੁਰੂ ਜੀ ਸ਼ਬਦ ਵਰਤਾਂ। ਗੁਰਾ ਇਕ ਦੇਹ ਬੁਝਾਈ, ਇਹ ਗੱਲ ਮੈਨੂੰ ਸਮਝਾ ਦੇ ਕਿ ਸਭਨਾ ਜੀਆਂ ਕਾ ਇੱਕ ਦਾਤਾ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਦੇਖੋ, ਦਾਤਾ ਸਿਰਫ ਅਕਾਲ ਪੁਰਖ ਵਾਹਿਗੁਰੂ, ਉਸ ਤੋਂ ਬਿਨਾ ਬਾਕੀ ਸਾਰੇ ਮੰਗਤੇ ਆ। ਉਹ ਪਾਰ ਬ੍ਰਹਮ ਪਰਮੇਸ਼ਵਰ ਸਭ ਦਾ ਰਿਜ਼ਕ ਦਾਤਾ ਹੈ, ਸਭ ਨੂੰ ਦਾਤਾਂ ਦੇ ਰਿਹਾ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਜੀ ਤੇ ਇੱਥੋਂ ਤੱਕ ਬਚਨ ਕੀਤਾ। ਮੈਂ ਅੱਗੇ ਥੋੜ੍ਹੀ ਜਿਹੀ ਅਰਜ਼ ਕਰਨੀ ਹੈ ਬਾਣੀ ਵਿੱਚੋਂ ਅੱਜ ਵੀ ਕਿੱਡੇ ਕਿੱਡੇ ਵੱਡੇ ਬੰਦੇ, ਸ਼ਕਤੀਸ਼ਾਲੀ ਬੰਦੇ, ਤਾਕਤ ਵਾਲੇ ਬੰਦੇ ਜਦੋਂ ਝੋਲੀ ਫੈਲਾਉਂਦੇ ਆ, ਰੱਬ ਦੇ ਦਰ ਤੇ ਫੈਲਾ ਰਹੇ ਆ। ਤੇ ਮਨਾ ਫਿਰ ਤੂੰ ਉਹਦੇ ਤੋਂ ਮੰਗ ਜਿਹਦੇ ਤੋਂ ਇਹ ਮੰਗਦੇ ਪਏ ਆ। ਹਜ਼ੂਰ ਸੱਚੇ ਪਾਤਸ਼ਾਹ ਜੀ ਦਾ ਇੱਕ ਬਚਨ ਹੁੰਦਾ ਹੈ, ਪਿਰੰਦੈ ਨਾ, ਮੈਂ ਤਾਂ ਸ਼ਬਦ ਵਰਤਿਆ ਸਭ, ਸਭ ਕੋ ਦਾਤਾ ਰਾਮ। ਪਿਰੰਦੈ, ਆਹ ਜਿਹੜੇ ਪੰਛੀ ਨੇ, ਨਾ ਗਿਰਾਹ ਜ਼ਰ, ਗਿਰਾਹ ਦਾ ਅਰਥ ਹੁੰਦਾ ਇਕੱਠਾ ਕਰਨਾ, ਗੰਠ ਬੰਨ੍ਹਣੀ। ਕਹਿੰਦੇ ਨੇ ਆਸਮਾਨ ਤੇ ਬੈਠੇ ਹੋਏ ਪੰਛੀ, ਉਹ ਆਪਣੇ ਆਲ੍ਹਣੇ ਵਿੱਚ ਕੁਛ ਵੀ ਬੰਨ੍ਹ ਕੇ ਨਹੀਂ ਰੱਖਿਆ, ਉਹਨਾਂ ਦਾ ਕੋਈ ਅਕਾਊਂਟ ਨਹੀਂ, ਕੋਈ ਉਹਨਾਂ ਦੀ ਪੋਟਲੀ ਨਹੀਂ, ਕੋਈ ਉਹਨਾਂ ਦਾ ਸਟੋਰ ਨਹੀਂ, ਕੁਛ ਵੀ ਨਹੀਂ। ਰਾਤ ਖਾ ਕੇ ਸੁੱਤੇ ਆ। ਮੈਂ ਆਪਣੇ ਮਨ ਨੂੰ ਸਮਝਾ ਰਿਹਾ ਸਹੀ ਗੱਲ ਜੀ। ਰਾਤ ਖਾ ਕੇ ਸੁੱਤੇ ਆ ਜਾਂ ਆਪਣੇ ਆਲ੍ਹਣੇ ਚ ਆਏ ਆ ਤੇ ਸਵੇਰੇ ਸੱਚ ਇਹ ਵੀ ਸਭ ਤੋਂ ਸਵਖਤੇ ਉੱਠ ਕੇ ਰੱਬ ਦਾ ਸ਼ੁਕਰ ਪਏ ਕਰਦੇ ਆ। ਮਹਾਰਾਜ ਕਹਿੰਦੇ, ਓ ਮਨਾ, ਤੂੰ ਤਾਂ ਇਨਸਾਨ ਹੈ। ਆਹ ਪੰਛੀ ਪਰੰਦੈ ਨਾ ਗਿਰਾਹ ਜ਼ਰ, ਦਰਖਤ ਆਬ ਆਸ ਕਰ, ਪਾਣੀ ਤੇ ਬੈਠਿਆ ਪਾਣੀ, ਵਾਹਿਗੁਰੂ ਦਰਖਤ ਤੇ ਬੈਠਿਆ ਪਾਣੀ ਅੰਨ ਦਾ ਸਹਾਰਾ, ਦਿਹੰਦ ਸੂਈ, ਇਹਨਾਂ ਨੂੰ ਵੀ ਉਹੀ ਦਾਤਾ ਦੇ ਰਿਹਾ ਹੈ। ਪਿਰੰਦੈ ਨਾ ਗਿਰਾਹ ਜ਼ਰ, ਦਰਖਤ ਆਬ ਆਸ ਕਰ, ਦਿਹੰਦ ਸੂਈ। ਤੇ ਮਹਾਰਾਜ ਕਹਿੰਦੇ ਆ, ਏਕ ਤੂਈ, ਏਕ ਤੂਈ। ਪਰਮਾਤਮਾ ਸਿਰਫ ਇੱਕ ਤੂੰ ਦਾਤਾ ਹੈ ਜਿਹੜਾ ਸਭ ਨੂੰ ਰਿਜ਼ਕ ਦੇ ਰਿਹਾ ਹੈ, ਤੇਰੇ ਤੋਂ ਵੱਡਾ ਹੋਰ ਕੋਈ ਦਾਤਾ ਨਹੀਂ। ਦੂਸਰੀ ਗੱਲ, ਲੈਣ ਵਾਲੇ ਖਤਮ ਹੋ ਜਾਂਦੇ ਆ, ਦੇਣ ਵਾਲੇ ਨੇ ਕਦੀ ਨਹੀਂ ਜਾਣਾ। ਜਿਸ ਦਿਨ ਦੀ ਸ੍ਰਿਸ਼ਟੀ ਬਣੀ ਹੈ, ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਖਪ ਚੁੱਕੀਆਂ ਨੇ, ਪਰ ਪਰਮਾਤਮਾ ਦੇ ਘਰ 'ਚ ਤੋਟਾ ਨਹੀਂ। ਤਾਂ ਹੀ ਗੁਰੂ ਜੀ ਨੇ ਕਿਹਾ, ਦੇਂਦਾ ਦੇ, ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਜੁਗਾਂ ਜੁਗਾਂ ਤੋਂ ਇਹ ਜੀਵ ਜਿਹੜਾ